ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ ਆਪਣੇ ਖੇਤ ਮਾ ਤੇ ਇੱਧਰ ਦੇਖ ਲਓ ਬਈ ਛੱਬੀ ਇਹ ਪੰਜ ਕਿੱਲੇ ਆਪਣੇ ਹਾਲੇ ਤੱਕ ਖੜੇ ਆ ਤੇ ਥੋੜੇ ਨਰਮ ਤੇ ਬਈ ਪੰਜ ਤਰੀਕ ਨੂੰ ਆਪਾਂ ਲਗੇ ਵੀ ਸੀ ਵੈਸੇ ਵਢਾਣ, ਪਰ ਥੋੜੇ ਨਰਮ ਤੇ ਇਸ ਕਰਕੇ ਆਪਾਂ ਨੇ ਸੋਚਿਆ ਵੀ ਚਲੋ ਦੇਖ ਲਈਏ ਛੇ ਸੱਤ ਕਾ ਮੀਂਹ ਤਾਂ ਜਿਹੜਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਜਿਹੜੀ ਅੱਠ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਇਸ ਟਾਈਮ ਬਾਈ ਆਪਾਂ ਖੜੇ ਹਾਂ ਆਪਣੇ ਘਰ ਮਾ ਦੇਖੋ। ਤੇ ਅੱਜ ਮੌਸਮ ਦਿਖਾਉਂਦੇ ਆ ਬਈ ਤੁਹਾਨੂੰ, ਵਧੀਆ ਹੋ ਰਿਹਾ, ਦੇਖੋ ਧੁੱਪ ਨਿਕਲ ਗਈ ਅੱਜ। ਤੇ ਕੱਲ ਕੀ ਡੇਟ ਮਾ ਬਈ ਜਿਹੜਾ ਮੀਂਹ ਪਿਆ ਤੇ ਜਿਹੜਾ ਸੱਤ ਤਰੀਕ ਤੇ ਛੇ ਨੂੰ ਦੱਸਿਆ ਹੋਇਆ ਤਾਂ ਮੀਂਹ ਪਿਆ ਬਈ, ਤੋ ਇੰਨਾ ਜ਼ਿਆਦਾ ਪਿਆ ਨਹੀਂ, ਪਰ ਖੇਤ ਖੂਤ ਬਈ ਜੀਰੀਆਂ ਜੂਰੀਆਂ ਵਾ ਪਾਣੀ ਥੋੜਾ ਮੋਟਾ ਖੜ ਗਿਆ ਤੇ ਉਹ ਦਿਖਾਵਾਂਗੇ ਅੱਜ ਤੁਹਾਨੂੰ। ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਤੇ ਅੱਜ ਆਪਾਂ ਚਲਾਵਾਂਗੇ ਖੇਤਾਂ ਵਾ, ਜਿਹੜਾ ਆਪਣਾ ਝੋਨਾ ਰਹਿ ਰਿਹਾ ਬਈ ਵਢਾਉਣ ਵਾਲਾ ਉਹ ਵੀ ਦਿਖਾਵਾਂਗੇ। ਤੇ ਬਾਕੀ ਆਉਣੇ ਅੱਜ ਟਰੈਲੀਆਂ ਵੀ ਬੱਗੀਆਂ ਜਿਹੜੀ ਆਪਾਂ ਕੱਲ ਦਿਖਾਈ ਤੀ ਤੇ ਉਹ ਮੋਟੂ ਬੈਠਾ ਬਈ ਦੇਖੋ। ਤੇ ਚਲੋ ਫਿਰ ਬਣੇ ਰਹੋ ਵੀਡੀਓ ਦੇ ਵਿੱਚ, ਚੱਲਦੇ ਆਪਾਂ ਖੇਤਾਂ 'ਚ। ਚਾਓ। ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ ਆਪਣੇ ਖੇਤ ਮਾ ਤੇ ਇੱਧਰ ਦੇਖ ਲਓ ਬਈ ਛੱਬੀ ਇਹ ਪੰਜ ਕਿੱਲੇ ਆਪਣੇ ਹਾਲੇ ਤੱਕ ਖੜੇ ਆ ਤੇ ਥੋੜੇ ਨਰਮ ਤੇ ਬਈ ਪੰਜ ਤਰੀਕ ਨੂੰ ਆਪਾਂ ਲਗੇ ਵੀ ਸੀ ਵੈਸੇ ਵਢਾਣ, ਪਰ ਥੋੜੇ ਨਰਮ ਤੇ ਇਸ ਕਰਕੇ ਆਪਾਂ ਨੇ ਸੋਚਿਆ ਵੀ ਚਲੋ ਦੇਖ ਲਈਏ ਛੇ ਸੱਤ ਕਾ ਮੀਂਹ ਤਾਂ ਜਿਹੜਾ ਕੀ ਬਣੇਗਾ। ਪਰ ਚਲੋ ਕਿਰਪਾ ਬਾਬੇ ਦੀ, ਇੰਨਾ ਜ਼ਿਆਦਾ ਮੀਂਹ ਪਿਆ ਨਹੀਂ ਤੇ ਗਿੱਲੇ ਤਾਂ ਬਾਈ ਹੋ ਗਏ ਖੇਤ ਤੇ ਪੈਰ ਪੂਰ ਪੂਰਾ ਗੱਡ ਰਿਹਾ ਬਈ ਐਨ ਜ਼ਿਆਦਾ ਦੇਖੋ। ਤੇ ਮਸ਼ੀਨ ਚਲੋ ਨੂੰ ਆ ਵੀ ਰੱਬ ਨੇ ਅੱਜ ਵਧੀਆ ਮੌਸਮ ਕਰਤਾ, ਦੇਖੋ ਧੁੱਪ ਨਿਕਲ ਰਹੀ ਹੈ ਵਧੀਆ ਤੇ ਅੱਗੇ ਵੀ ਬਾਈ ਮੀਂਹ ਮੂੰਹ ਹੈ ਨਹੀਂ ਤੇ ਇਸ ਕਰਕੇ ਚਲੋ ਵਧੀਆ ਮੌਸਮ ਹੋ ਗਿਆ ਤੇ ਇੱਕ ਦੋ ਦਿਨ ਤੱਕ ਮਸ਼ੀਨ ਚੱਲ ਜੂਗੀ। ਬਾਕੀ ਇੰਨੇ ਮਾ ਜਿਹੜੇ ਨਰਮ ਦਾਣਾ ਵੀਰੋ ਉਹ ਵੀ ਆਪਣਾ ਹੋ ਜਾਏਗਾ ਸੈੱਟ, ਥੋੜਾ ਬਹੁਤਾ ਨਰਮਾਈ ਹੈਗੀ ਆ ਹਜੇ। ਤੇ ਬਾਕੀ ਵੀਰੋ ਆਪਾਂ ਨੇ ਪੰਜ ਕਿੱਲੇ ਉਹ ਠੇਕੇ ਵਾਲੇ ਵੀ ਤੇ ਤੇ ਪੰਜ ਕਿੱਲਿਆਂ ਛੱਬੀ ਲਾ ਰਖੀ ਆ ਸਾਰੀ ਸਮਾਂ। ਤੇ ਇੱਧਰ ਦੇਖ ਲਓ ਵੀ ਸਾਰੀ ਛੱਬੀ ਲਾਈ ਹੋਈ ਆ ਤੇ ਦੇਖਦੇ ਆਂ ਬਈ ਇਸਕਾ ਕਿੰਨਾ ਕੁ ਝਾੜ ਰਹੇਗਾ, ਕੀ ਹਿਸਾਬ ਰਹੇਗਾ। ਬਾਕੀ ਆਪਣੀ ਵੀਰੋ ਡੇਢ ਕਿੱਲਾ ਉੱਧਰ ਵਢਾਇਆ ਤਾਂ ਜਿਹੜਾ ਅੱਜ ਆਪਾਂ ਤੇ ਲੈ ਕੇ ਗਏ ਆ ਬਈ, ਇੱਕ ਟਰੈਲੀ ਆਪਾਂ ਕੱਲ ਗਿਰਤੀ ਦੀ ਤੇ ਇੱਕ ਅੱਜ ਲੈ ਕੇ ਗਏ ਆ। ਤੇ ਉਹ ਵੀ ਤੁਹਾਨੂੰ ਪਤਾ ਹੀ ਹੈ ਵੀਰੋ, ਦੋ ਦਿਨ ਛੇ ਸੱਤ ਨੂੰ ਕੰਡੇ ਜਿਹੜੇ ਬੰਦ ਤੇ ਤੇ ਮੀਂਹ ਪੈਂਦਾ ਰਿਹਾ। ਤੇ ਇੱਧਰ ਬਈ ਆਪਾਂ ਨੇ ਪੁਰਾਣਾ ਬੋਰ ਤਾਂ ਦੇਖੋ ਉਰੇ ਤੇ ਉਹ ਸਾਰਾ ਤੇ ਉਹ ਟਾਈਮ ਪਾ ਗਾ ਬਈ ਜਦ ਆਪਾਂ ਨੇ ਲਈ ਤੀ ਤੇ ਦੋ ਸੌ ਫੁੱਟ ਵਾਲਾ ਬੋਰ ਤਾਂ ਉਹ ਖਰਾਬ ਹੋ ਗਿਆ ਦਾ ਤੇ ਝਟਕੇ ਲੱਗਿਆ ਦਾ ਬਈ ਮਾਰਨ, ਫਿਰ ਆਪਾਂ ਨੂੰ ਨਵਾਂ ਕਰਾਉਣਾ ਪਿਆ ਉਹ ਸਾਹਮਣੇ ਛੇ ਸੌ ਫੁੱਟ ਕਰਾਇਆ ਤਾ ਉੱਧਰ। ਤੇ ਬਾਕੀ ਇੱਧਰ ਆਪਣੀ ਜੀਰੀ ਜੂਰੀ ਬਈ ਠੀਕ ਆ, ਇੰਨੀ ਜ਼ਿਆਦਾ ਹਲਦੀ ਰੋਗ ਇਸਮਾ ਹੈ ਨਹੀਂ ਤੇ ਵਿੱਚ ਵਿੱਚ ਕਿਤੇ ਕਿਤੇ ਹੈਗਾ ਬਈ ਉਹ ਉੱਥੇ ਕੀ ਦਿਹਾੜੀਆਂ ਜ਼ਿਆਦਾ ਥੋੜੀ ਜਿਹੀ, ਬਾਕੀ ਸਹੀ ਆ। ਤੇ ਬਾਕੀ ਚਲੋ ਧੁੱਪ ਵਧੀਆ ਨਿਕਲ ਰਹੀ ਆ ਅੱਜ, ਮੌਸਮ ਰੱਬ ਨੇ ਬਹੁਤ ਵਧੀਆ ਬਣਾ ਦਿਆ। ਤੇ ਇਸਕਾ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀਰੋ ਬਲੌਗ ਬਣਾ ਕੇ ਕਿੰਨਾ ਕੁ ਝਾੜ ਰਹੇਗਾ। ਤੇ ਦੋ ਦੋ ਤਿੰਨ ਦਿਨਾਂ ਤੱਕ ਵਢਾਉਣ ਵਢਾਵਾਂਗੇ ਇਹਨੂੰ ਵੀ, ਕਿਉਂਕਿ ਥੋੜਾ ਜਿਹਾ ਖੇਤ ਵੀ ਗਿੱਲੇ ਆ ਤੇ ਇੰਨੇ ਮੈਂ ਚਲੋ ਸੁੱਕ ਜਾਣਗੇ, ਕਿਉਂਕਿ ਧੁੱਪ ਵਧੀਆ ਲੱਗੀ ਪੈਣ ਅੱਗੇ, ਮੌਸਮ ਵੀ ਵੀ ਸਹੀ ਆ।
ਤੇ ਬਾਕੀ ਤੁਹਾਨੂੰ ਬਲੌਗ ਬਾਈ ਜ਼ਰੂਰ ਪਾ ਕੇ ਦਿਖਾਵਾਂਗੇ ਇਹਨਾਂ ਦਾ। ਤੇ ਉਦਣ ਬਾਈ ਜਿਹੜੇ ਪੰਜ ਤਰੀਕ ਨੂੰ ਆਪਾਂ ਲੱਗੇ ਸੀ ਉਹ ਤਲੇ ਥੱਲੇ ਪਹਿਲਾਂ ਵਢਾਉਣ, ਉਹ ਨੀਚੇ ਨੀਚੇ ਥੋੜਾ ਜਿਹਾ ਹੈ ਤਾਂ। ਤੇ ਬਾਕੀ ਚਲੋ ਐਂ ਆ ਬਈ ਹੁਣ ਮੌਸਮ ਹੋ ਗਿਆ ਸਾਫ਼। ਤੇ ਪੰਜ ਤਰੀਕ ਨੂੰ ਬਈ ਦੇਖੋ ਸਾਰੇ ਏਰੀਏ ਮਾ ਜੀਰੀ ਤੀ ਇੱਧਰ, ਤੇ ਸਾਰਿਆਂ ਨੇ ਡਰਦੇ ਮਾਰੇ ਨੇ ਦੇਖੋ ਆਲੇ ਦੁਆਲੇ ਸਾਰੀ ਵਢਾਤੀ ਸੀ, ਕਿਉਂਕਿ ਇਹ ਨੀਵੇਂ ਖੇਤ ਆ ਬਈ, ਪਾਣੀ ਬਹੁਤ ਹੀ ਇੱਕ ਵਾਰੀ ਖੜ ਜਾ ਤੇ ਬਹੁਤ ਔਖਾ ਬਈ ਖੇਤ ਸੁੱਕਦੇ ਆ। ਇਸ ਕਰਕੇ ਵੀ ਸਾਰਿਆਂ ਨੇ ਦੇਖੋ ਆਲੇ ਦੁਆਲੇ ਵਢਾ ਕੇ ਘਰੇ ਹੀ ਗੇਰ ਰੱਖੀਆਂ ਸੀ ਜੀਰੀਆਂ। ਤੇ ਆਪਾਂ ਨੇ ਚਲੋ ਦੇਖਿਆ ਵੀ ਚਲੋ ਦੇਖੀ ਜਾਏਗਾ ਕੀ ਬਣੂਗਾ। ਚਲੋ ਬਾਬੇ ਦੀ ਕਿਰਪਾ ਨਾਲ ਬੱਚਤ ਰਹਿ ਗਈ, ਇੰਨਾ ਜ਼ਿਆਦਾ ਮੀਂਹ ਪਿਆ ਨਹੀਂ। ਤੇ ਬਾਕੀ ਆਪਣੇ ਤਿੰਨ ਕਿੱਲੇ ਵੀਰੇ ਚੌਦਾਂ ਕੇ ਉੱਧਰ ਰਹਿ ਰਹੇ ਆ ਆਪਣੇ ਖੇਤਾਂ ਮੋਟਰ ਵੱਲ, ਤੇ ਉਹ ਚਲੋ ਉਹ ਵੀ ਠੀਕ ਆ ਖੇਤ, ਕਿਉਂਕਿ ਮੀਂਹ ਮੂੰਹ ਚਲੋ ਪਿਆ ਨਹੀਂ ਰੱਬ ਦੀ ਕਿਰਪਾ ਨਾਲ ਇੰਨਾ, ਤੇ ਉਹ ਵੀ ਆਪਾਂ ਵਢਾਵਾਂਗੇ। ਤੇ ਆਪਣੇ ਤਕਰੀਬਨ ਅੱਠ ਸਾਢੇ ਕੁ ਅੱਠ ਕਿੱਲੇ ਪਏ ਆ ਅੱਜ ਵਢਾਣੇ, ਤੇ ਸੱਤ ਅੱਠ ਕਿੱਲੇ ਆਪਾਂ ਨੇ ਵਢਾ ਦਈਏ ਤੇ ਛੱਬੀ ਗਏ। ਤੇ ਸਾਰੀ ਜੀਰੀ ਵੀਰੇ ਛੱਬੀ ਆ, ਤੇ ਉੱਧਰ ਪੰਜ ਛੱਬੀ ਵੀਰੋ ਸਾਰੀ ਵਢਾਤੀ। ਤੇ ਬੀਘਾ ਕਾ ਆਪਣਾ ਇਹ ਜੰਗਲ ਦੇ ਕੋਲ ਰਹਿੰਦਾ, ਤੁਹਾਨੂੰ ਦਿਖਾਉਂਦੇ ਆ ਇੱਥੋਂ। ਇਹ ਉਹ ਸਾਹਮਣੇ ਜੰਗਲ ਆ ਬਈ, ਉਸਕੇ ਨਾਲ ਨਾਲ ਇੱਕ ਬੀਘਾ ਜਿਹਾ ਰਹਿ ਰਿਹਾ ਆਪਣਾ ਤੇ ਛੱਬੀ ਦਾ। ਤੇ ਬਾਕੀ ਵੀਰੋ ਚੌਦਾਂ ਕੇ ਤਿੰਨ ਕਿੱਲੇ ਆਪਣੇ ਪਰਾਂ ਪਏ ਆ, ਤੇ ਅੱਧਾ ਕਿੱਲਾ ਵੀਰੋ ਛੱਬੀ ਦਾ ਉੱਥੇ ਵੀ ਰਹਿ ਰਿਹਾ। ਤੇ ਚੌਦਾਂ ਦਾ ਝਾੜ ਵੀ ਤੁਹਾਨੂੰ ਦਿਖਾਵਾਂਗੇ, ਹੁਣ ਤੱਕ ਆਪਾਂ ਤੁਹਾਨੂੰ ਛੱਬੀ ਦਾ ਦਿਖਾ ਰਹੇ ਹਾਂ, ਤੇ ਚੌਦਾਂ ਦਾ ਵੀ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਬਾਕੀ ਵੀਰੋ ਵੀਡੀਓ ਵਧੀਆ ਲੱਗਿਆ ਕਰੇ ਵੀਰੋ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਦੱਬ ਕੇ, ਕਿਉਂਕਿ ਆਪਾਂ ਤੁਹਾਨੂੰ ਹਰ ਰੋਜ਼ ਬਲੌਗ ਪਾ ਕੇ ਦਿਖਾ ਰਹੇ ਹਾਂ, ਤੇ ਬਾਕੀ ਹਰ ਰੋਜ਼ ਆਪਾਂ ਤੁਹਾਨੂੰ ਦਿਖਾਉਂਦੇ ਵੀ ਰਹਾਂਗੇ ਅੱਗੇ ਅੱਗੇ। ਤੇ ਚਲੋ ਫਿਰ ਤੁਹਾਨੂੰ ਅਗਲੇ ਖੇਤ ਦਿਖਾਵਾਂਗੇ ਹੁਣ। ਤੇ ਇਹ ਆਪਾਂ ਨੇ ਦੇਖ ਲਈ ਵੀਰੋ, ਕਿਉਂਕਿ ਨਰਮਾ ਥੋੜਾ ਜਿਹਾ ਆਪਣਾ ਗਿੱਲਾਪਣ ਹੈਗਾ, ਪੈਰ ਗੱਡ ਰਹੇ ਨੇ ਖੇਤਾਂ 'ਚ, ਤੇ ਦੋ ਚਾਰ ਦਿਨਾਂ ਤੱਕ ਆਪਾਂ ਵਢਾਉਣ ਲੱਗ ਜਾਂਗੇ, ਉਹ ਅੱਗੇ ਦਾ ਮੌਸਮ ਸਹੀ ਆ। ਤੇ ਬਾਕੀ ਚਲੋ ਫਿਰ ਆਪਾਂ ਮੋਟਰ ਤੇ ਦਿਖਾਉਂਦੇ ਆ ਵੀਰੋ ਜਿਹੜੇ ਆਪਣੇ ਚੌਦਾਂ ਕਿੱਲੇ ਆ, ਉਹ ਜੀਰੀ ਵੀ ਦਿਖਾਉਂਦੇ ਆ ਤੁਹਾਨੂੰ, ਉਹ ਵੀ ਆਪਣੇ ਤਕਰੀਬਨ ਵੀਰੋ ਇੱਕ ਸਾਰੇ ਇੱਕ ਦਿਨ ਵਢਾ ਦੇਣੀ ਆਪਾਂ ਨੇ ਸਾਰੇ, ਹੁਣ ਪੱਕੀ ਖੜੀ ਆ। ਤੇ ਅੱਗੇ ਮੌਸਮ ਵੀ ਚਲੋ ਸਹੀ ਆ।